ਲੰਘੇ ਦਿਨੀਂ BJP ਦੀ ਪ੍ਰੈਸ ਵਾਰਤਾ ਦੇ ਵਿੱਚ ਜਿੱਥੇ ਗੱਠਜੋੜ ਨੂੰ ਲੈ ਕੇ ਸਵਾਲ ਖੜਿਆ, ਰਵਨੀਤ ਬਿੱਟੂ ਨੇ ਕੋਰੀ ਨਾਂਹ ਕਰ ਦਿੱਤੀ ਕਿ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਨੇ ਤਾਂ ਤਿੱਖੇ ਸ਼ਬਦਾਂ ਦਾ ਇਸਤੇਮਾਲ ਵੀ ਕੀਤਾ ਔਰ ਉਹ ਸਾਰਿਆਂ ਨੇ ਸੁਣ ਵੀ ਲਿਆ ਕਿ ਉਹ ਕੀ ਬੋਲੇ। ਪਰ ਇੱਕ ਪਾਸੇ ਚਿੱਟੇ ਦੇ ਸੌਦਾਗਰਾਂ ਦਾ ਜ਼ਿਕਰ ਕੀਤਾ, ਉਹ ਕਹਿੰਦੇ ਉਹਨਾਂ ਨਾਲ ਗੱਠਜੋੜ ਨਹੀਂ ਹੋਏਗਾ, ਜਾਂ ਜਿਨ੍ਹਾਂ ਨੂੰ ਚਿੱਟੇ ਦੇ ਸੌਦਾਗਰ ਕਿਹਾ ਜਾਂਦਾ ਉਹਨਾਂ ਨਾਲ ਗੱਠਜੋੜ ਨਹੀਂ ਹੋਏਗਾ। ਹੁਣ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਉਹਨਾਂ ਦੇ ਨਾਲ ਨਹੀਂ ਹੋਏਗਾ, ਪਰ ਅਕਾਲੀ ਦਲ ਦੇ ਨਾਲ ਹੋਏਗਾ ਕਿ ਨਹੀਂ ਹੋਏਗਾ, ਇਹ ਆਪਣੇ ਆਪ 'ਚ ਵੱਡੀ ਗੱਲ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਅਕਾਲੀ ਦਲ ਦੀ ਇਕਾਈ ਸਿਰਫ ਇੱਕ ਨਹੀਂ ਹੈ, ਅਕਾਲੀ ਦਲ ਦੀ ਇਕਾਈ ਬਹੁਤ ਸਾਰੀਆਂ ਨੇ। ਅਕਾਲੀ ਦਲ ਦੀਆਂ ਇਕਾਈਆਂ ਜ਼ਿਆਦਾਤਰ ਬਣਦੀਆਂ ਵੀ ਪਈਆਂ ਨੇ ਔਰ ਉਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉੱਠ ਰਹੀਆਂ ਨੇ ਔਰ BJP ਨੂੰ ਉਸ ਦਾ ਕੀ ਫਾਇਦਾ ਹੈ, ਇਹ ਸਮਝਣ ਵਾਲੇ ਸਮਝਦੇ ਵੀ ਨੇ। ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਗੱਠਜੋੜ ਦਿੱਤਾ ਜਾਵੇਗਾ, ਸਮਰਥਨ ਦਿੱਤਾ ਜਾਵੇਗਾ ਜਾਂ ਸਮਰਥਨ ਲਿਆ ਜਾਵੇਗਾ ਜਾਂ ਨਹੀਂ ਲਿਆ ਜਾਵੇਗਾ, ਇਹ ਜਾਂ ਤਾਂ ਜਨਤਕ ਤੌਰ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਇੱਕ ਇੱਕ ਪੱਖ ਹੈਗਾ ਤੇ ਦੂਸਰਾ ਹੈਗਾ ਇਨਡਾਇਰੈਕਟ ਗੱਠਜੋੜ। ਹੁਣ ਇਨਡਾਇਰੈਕਟ ਗੱਠਜੋੜ ਦੇ ਵਿੱਚ ਕੀ ਇਹ ਅਕਾਲੀ ਇਕਾਈਆਂ ਆਉਣਗੀਆਂ ਜਾਂ ਨਹੀਂ ਆਉਣਗੀਆਂ, ਸਵਾਲ ਇਹ ਖੜਦਾ। ਭਾਵੇਂ ਕਿ ਇੱਕ ਅਕਾਲੀ ਦਲ ਹੈ ਜਿਸ ਦੇ ਨਾਲ ਅਕਾਲੀ ਦਲ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ, ਕਿਉਂਕਿ ਬਹੁਮਤ ਜਿਹੜੀ ਹੈ ਉੱਥੇ ਅਕਾਲੀ ਪਾਰਟੀ ਦੀ ਹੈ, ਤੇ ਉਸ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਨਾ ਕਰਨ, ਪਰ ਸਵਾਲ ਇਹ ਹੈ ਕਿ ਜਿਹੜੀਆਂ ਬਾਕੀ ਇਕਾਈਆਂ ਨੇ ਉਹਨਾਂ ਦੇ ਕੋਲੋਂ ਸਮਰਥਨ ਲੈਣਗੇ ਕਿ ਨਹੀਂ ਲੈਣਗੇ। ਕਿਉਂਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਅਕਾਲੀ ਦਲ ਦੀ ਗੱਲ ਵੀ ਕਰੀਏ ਤੇ ਉਹਦੇ ਵਿੱਚ ਵੀ ਵੱਧ ਤੌਰ ਤੇ ਉਹ ਲੀਡਰ ਨੇ ਜਿਹੜੇ ਇਹ ਮਤ ਰੱਖਦੇ ਰਹੇ ਹੈ ਕਿ BJP ਦੇ ਨਾਲ ਗੱਠਜੋੜ ਹੋਣਾ ਚਾਹੀਦਾ। ਇਹ ਮਤ ਉਹਨਾਂ ਦੀ ਰਹੀ ਹੈ ਕਿ BJP ਦੇ ਨਾਲ ਅਕਾਲੀ ਗੱਠਜੋੜ ਹੋਣਾ ਚਾਹੀਦਾ ਹੈ, ਭਾਵੇਂ ਇਹ ਮਤ ਸੁਖਬੀਰ ਬਾਦਲ ਦੀ ਵੀ ਰਹੀ ਹੋਵੇ, ਕਿਉਂਕਿ ਚਰਚਾਵਾਂ ਚੱਲੀਆਂ ਕਿ ਸੁਖਬੀਰ ਬਾਦਲ ਨੇ ਬੜੀ ਵਾਰ ਕੋਸ਼ਿਸ਼ ਕੀਤੀ ਜਾਂ ਈਵਨ ਸੀਨੀਅਰ ਅਕਾਲੀ ਲੀਡਰਸ ਨੇ ਬੜੀ ਵਾਰ ਕੋਸ਼ਿਸ਼ ਕੀਤੀ। ਚਰਚਾਵਾਂ ਤੇ ਇਹ ਵੀ ਚੱਲੀਆਂ ਕਿ BJP ਨੇ ਨਜ਼ਰਅੰਦਾਜ਼ ਕਰ ਦਿੱਤਾ, ਪਰ ਸੰਭਾਵਨਾ ਨੂੰ ਠੁਕਰਾਇਆ ਨਹੀਂ ਜਾ ਸਕਦਾ। ਸਿਆਸਤ ਜਿੰਨੀ ਫਲੈਟ ਹੈ ਉਨੀ ਹੀ ਛੇਤੀ ਪਰਿਵਰਤਨ ਕਰਦੀ ਹੈ ਔਰ ਜਿੰਨੀ ਛੇਤੀ ਪਲਟਦੀ ਹੈ, ਅੱਜ ਕੁਝ ਤੇ ਕੱਲ੍ਹ ਕੁਝ ਹੋ ਜਾਂਦਾ ਹੈ। ਐ ਜੇ ਐਗਜ਼ਾਮਪਲ ਲੈ ਲਈਏ ਤਾਂ ਹਫ਼ਤੇ ਕੁ ਪਹਿਲਾਂ ਰਵਨੀਤ ਬਿੱਟੂ ਕਹਿੰਦੇ ਸੀ ਕਿ ਮੈਂ ਇਹਨਾਂ ਨੂੰ ਜੁੱਤੀ ਵੀ ਨਹੀਂ ਮਾਰਦਾ, ਤੁਸੀਂ ਬੈਠਣ ਦੀ ਗੱਲ ਕਰਦੇ ਹੋ, ਤੇ ਅੱਜ ਉਹਨਾਂ ਨਾਲ ਬੈਠ ਕੇ ਹੀ ਰਵਨੀਤ ਬਿੱਟੂ ਪ੍ਰੈਸ ਕਾਨਫਰੰਸਸ ਕਰਦੇ ਆ। ਇਹਦੇ ਵਿੱਚ ਇਹ ਤੋਂ ਵੱਡਾ ਪਰਿਵਰਤਨ ਕੀ ਹੋ ਸਕਦਾ? ਇਹ ਹੋਰ ਐਗਜ਼ਾਮਪਲ ਲੈ ਲੈਂਦੇ ਆ। ਅਜੇ ਇੱਕ ਦਿਨ ਪਹਿਲਾਂ ਰਾਜਕੁਮਾਰ ਚੱਬੇਵਾਲ ਗਲ 'ਚ ਸੰਗਲ ਪਾ ਕੇ ਵਿਧਾਨ ਸਭਾ ਆ ਕੇ ਪ੍ਰਦਰਸ਼ਨ ਕਰਦੇ ਨੇ, ਕਦੀ ਸਿਰ ਤੇ ਪੰਡ ਚੱਕ ਕੇ ਆ ਜਾਂਦੇ ਨੇ, ਭਾਰ ਦੱਸਦੇ ਨੇ ਪੰਜਾਬ ਸਰਕਾਰ ਦੇ ਵੱਲੋਂ ਪਾਇਆ, ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕਰਦੇ ਨੇ aam admi party ਦੇ ਖਿਲਾਫ, ਤੇ ਇੱਕ ਰਾਤ ਬਾਅਦ ਅਗਲੇ ਦਿਨ aam admi party ਦਾ ਸਰੋਪਾ ਗਲ 'ਚ ਪਾ ਕੇ ਤੇ aam admi party 'ਚ ਸ਼ਾਮਿਲ ਹੋ ਜਾਂਦੇ ਨੇ, ਉਹਨਾਂ ਦਾ ਬੇਟਾ ਐਮਪੀ ਲੜ ਪੈਂਦਾ। ਹੁਣ ਇਹਦੇ ਵਿੱਚ ਕੀ ਦੋ ਰਾਏ ਰਹਿ ਗਈ ਕਿ ਸਿਆਸਤ ਇੰਨੀ ਫਲੈਟ ਹੋ ਗਈ ਹੈ, ਕਦੇ ਵੀ ਕੁਝ ਹੋ ਸਕਦਾ ਹੈ। ਇਸ ਵਾਸਤੇ ਇਸ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜੇ ਰਵਨੀਤ ਬਿੱਟੂ ਉਹਨਾਂ ਨਾਲ ਬਹਿ ਕੇ ਪ੍ਰੈਸ ਕਾਨਫਰੰਸ ਕਰ ਸਕਦੇ ਜਿਨ੍ਹਾਂ ਨੂੰ ਉਹ ਕਦੇ ਜੁੱਤੀ ਮਾਰਨਾ ਪਸੰਦ ਨਹੀਂ ਸੀ ਕਰਦੇ, ਜਾਂ ਰਾਜਕੁਮਾਰ ਚੱਬੇਵਾਲ ਵਰਗੇ ਲੀਡਰ ਉਹਨਾਂ ਦੇ ਨਾਲ ਸਮਰਥਨ ਵਿੱਚ ਆ ਸਕਦੇ, ਉਹਨਾਂ ਦੀ ਪਾਰਟੀ ਦੇ ਵਿੱਚ ਆ ਸਕਦੇ ਆ ਜਿਨ੍ਹਾਂ ਦੇ ਖਿਲਾਫ ਉਹ ਸਿਰ ਤੇ ਪੰਡਾਂ ਚੁੱਕ ਕੇ ਪ੍ਰਦਰਸ਼ਨ ਕਰਦੇ ਸੀ, ਤੇ ਇਹਦੀ ਵੀ ਸੰਭਾਵਨਾ ਹੈ ਜਿਨ੍ਹਾਂ ਨੂੰ ਅੱਜ ਰਵਨੀਤ ਬਿੱਟੂ ਕਹਿ ਰਹੇ ਆ ਨਸ਼ੇ ਦੇ ਸੌਦਾਗਰ ਦੇ ਇਲਜ਼ਾਮ ਲੱਗੇ ਨੇ, ਹੋ ਸਕਦਾ ਕੱਲ੍ਹ ਉਹਨਾਂ ਦੇ ਨਾਲ ਹੀ ਗੱਠਜੋੜ ਹੋ ਜਾਵੇ। ਇੰਨੀ ਦੇਰ ਰਿਹਾ ਹੀ ਹੈ। ਰਵਨੀਤ ਬਿੱਟੂ ਸ਼ਾਇਦ ਉਦੋਂ ਨਹੀਂ ਸੀ, ਉਹਨਾਂ ਨੂੰ ਨਹੀਂ ਪਤਾ, ਜਾਂ ਉਹ ਦੂਸਰੀ ਪਾਰਟੀ ਦਾ ਹਿੱਸਾ ਸਨ, ਪਰ ਜਦੋਂ ਦੇ ਇਲਜ਼ਾਮ ਇਹ ਗਿਣਾ ਰਹੇ ਹੈ ਉਦੋਂ ਤੱਕ ਤਾਂ ਗੱਠਜੋੜ ਰਿਹਾ ਅਕਾਲੀ ਦਲ ਦਾ ਭਾਜਪਾ ਨਾਲ। ਖੈਰ, ਇਸ ਪੂਰੇ ਮੈਟਰ ਦੇ ਉੱਤੇ ਗੱਠਜੋੜ ਹੋਵੇਗਾ ਨਹੀਂ ਹੋਵੇਗਾ, ਜਾਂ ਇਹ ਕਹਿ ਦਈਏ ਕਿ ਕੀ ਗੱਠਜੋੜ ਕਦੀ ਟੁੱਟਿਆ ਹੀ ਨਹੀਂ, ਅੰਦਰ ਖਾਤੇ ਬਹੁਤ ਕੁਝ ਹੁੰਦਾ ਰਿਹਾ। ਕਈ ਵਾਰ ਅਸੀਂ ਗੱਲਾਂ ਮਖੌਲ ਨੂੰ ਲੈ ਜਾਂਦੇ ਆ, ਜਿਵੇਂ ਸੁਖਬੀਰ ਬਾਦਲ ਨੇ ਉਹ ਗੱਲ ਆਖੀ ਸੀ ਡੈਪੂਟੇਸ਼ਨ ਵਾਲੀ, ਪਰ ਉਹਨਾਂ ਗੱਲਾਂ ਦੀ ਡੂੰਘਾਈ ਬਹੁਤ ਜ਼ਿਆਦਾ ਹੁੰਦੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰੀ ਵਜ਼ਾਰਤ ਦੇ ਵਿੱਚ ਮੰਤਰੀ ਨੇ, ਐਮਪੀ ਨੇ, ਮਾਫ ਕਰਨਾ, ਔਰ ਹਰਸਿਮਰਤ ਕੌਰ ਬਾਦਲ ਦਾ ਉੱਥੇ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ। ਪੂਰੇ ਪੂਰੇ ਪੰਜਾਬ ਦੇ ਵਿੱਚੋਂ ਇੱਕ ਸੀਟ ਅਕਾਲੀ ਦਲ ਦਾ ਜਿੱਤਣਾ ਬਹੁਤ ਸਵਾਲ ਖੜੇ ਕਰਦਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.